ਸੂਰਾ ਸੋ ਪਹਿਚਾਨੀਏ ਜੋ ਲਰੇ ਦੀਨ ਕੇ ਹੇਤ, ਪੁਰਜਾ ਪੁਰਜਾ ਕੱਟ ਮਰੇ ਕਬਹੂ ਨਾ ਛਾਡੇ ਖੇਤ। ਦੋ ਕੁ ਸ਼ੇਰ ਕਰਕੇ ਉਸ ਤੋਂ ਬਾਅਦ ਆਪਾਂ ਨਿੱਕੀਆਂ ਜਿੰਦਾਂ ਵੱਲ ਜਾਵਾਂਗੇ। ਤੇ ਇਹ ਆਪਣੇ ਆਪ ਉੱਥੇ ਸੀਸ ਝੁਕ ਜਾਂਦਾ, ਆਪਣੇ ਆਪ ਸੀਸ ਉੱਥੇ ਝੁਕ ਜਾਂਦਾ, ਜਿੱਥੇ ਖੂਨ ਡੁੱਲ੍ਹਾ ਸਰਬੰਸ ਦੇ ਦਾਨੀਆਂ ਦਾ। ਦਰਸ਼ਨ ਸਿੰਘਾਂ ਨੀ ਸੋਚ ਹੁਣ ਕੰਮ ਕਰਦੀ, ਮੁੱਲ ਮੋੜਾਂਗੇ ਕਿਵੇਂ ਕੁਰਬਾਨੀਆਂ ਦਾ। ਜਿਹੜੀ ਅੱਖ ਨੇ ਹੰਝੂ ਨਹੀਂ ਕੇਰੇ, ਕਿਹੜੀ ਅੱਖ ਨੇ ਹੰਝੂ ਨਹੀਂ ਕੇਰੇ, ਝਾਕੀ ਵੇਖ ਕੇ ਦਸ਼ਮੇਸ਼ ਦੁਲਾਰਿਆਂ ਦੀ। ਸਦੀਆਂ ਬੀਤ ਗਈਆਂ ਐ ਪਰ ਅਜੇ ਤੱਕ ਪਰੇਸ਼ਾਨੀ ਨਹੀਂ ਗਈ ਸਿਤਾਰਿਆਂ ਦੀ। ਇਹਨਾਂ ਦੋਹਾਂ ਮੁਕਾਇਆ ਏ ਕਿਵੇਂ ਪੈਂਡਾ, ਇਹਨਾਂ ਦੋਹਾਂ ਕਮਾਇਆ ਏ ਕਿਵੇਂ ਪੈਂਡਾ, ਕਿਸੇ ਹੋਰ ਮੁਸਾਫਰ ਤੋਂ ਮੁੱਕਣਾ ਨਹੀਂ। ਜੁਗਾਂ ਤੀਕ ਇਤਿਹਾਸ ਦੇ ਪੰਨਿਆਂ ਤੇ ਲਹੂ ਇਹਨਾਂ ਮਾਸੂਮਾਂ ਦਾ ਸੁੱਕਣਾ ਨਹੀਂ, ਲਹੂ ਇਹਨਾਂ ਮਾਸੂਮਾਂ ਦਾ ਸੁੱਕਣਾ ਨਹੀਂ। ਸੋ ਕਵਿਤਾ ਹੈ ਨਿੱਕੀਆਂ ਜਿੰਦਾਂ। ਮੁਗਲ ਰਾਜ ਦੀਆਂ ਜੜ੍ਹਾਂ ਜੋ ਹਿਲਾ ਕੇ ਧਰ ਗਈਆਂ, ਮੁਗਲ ਰਾਜ ਦੀਆਂ ਜੜ੍ਹਾਂ ਜੋ ਹਿਲਾ ਕੇ ਧਰ ਗਈਆਂ, ਨਿੱਕੀਆਂ ਨਿੱਕੀਆਂ ਜਿੰਦਾਂ ਸਾਕੇ ਵੱਡੇ ਕਰ ਗਈਆਂ, ਨਿੱਕੀਆਂ ਨਿੱਕੀਆਂ ਜਿੰਦਾਂ ਸਾਕੇ ਵੱਡੇ ਕਰ ਗਈਆਂ। ਵਿੱਚ ਸਰਹੰਦ ਦੇ ਇੱਕ ਦਿਨ ਟੁੱਟੀਆਂ ਹੱਦਾਂ ਕਹਿਰ ਦੀਆਂ, ਵਿੱਚ ਸਰਹੰਦ ਦੇ ਇੱਕ ਦਿਨ ਟੁੱਟੀਆਂ ਹੱਦਾਂ ਕਹਿਰ ਦੀਆਂ, ਵਿੱਚ ਗਮਾਂ ਦੇ ਡੁੱਬੀਆਂ ਗਲੀਆਂ ਸਾਰੇ ਸ਼ਹਿਰ ਦੀਆਂ। ਤਖਤ ਦਿੱਲੀ ਦਾ ਹਿੱਲਿਆ, ਸ਼ਾਹੀ ਸਰਕਾਰਾਂ ਡਰ ਗਈਆਂ, ਨਿੱਕੀਆਂ ਨਿੱਕੀਆਂ ਜਿੰਦਾਂ ਸਾਕੇ ਵੱਡੇ ਕਰ ਗਈਆਂ। ਵਿੱਚ ਸ਼ਰ੍ਹਾ ਦੇ ਆ ਜਾਓ, ਨਹੀਂ ਤਾਂ ਮਾਰੇ ਜਾਵੋਗੇ, ਵਿੱਚ ਸ਼ਰ੍ਹਾ ਦੇ ਆ ਜਾਓ, ਨਹੀਂ ਤਾਂ ਮਾਰੇ ਜਾਵੋਗੇ, ਟੁਕੜੇ ਕਰਕੇ ਨੀਹਾਂ ਵਿੱਚ ਖਿਲਾਰੇ ਜਾਵੋਗੇ, ਟੁਕੜੇ ਕਰਕੇ ਨੀਹਾਂ ਵਿੱਚ ਖਿਲਾਰੇ ਜਾਵੋਗੇ। ਸਿਦਕ ਲਾਲਾਂ ਦਾ ਵੇਖ ਕੇ ਸਭ ਹਕੂਮਤਾਂ ਹਰ ਗਈਆਂ, ਨਿੱਕੀਆਂ ਨਿੱਕੀਆਂ ਜਿੰਦਾਂ ਸਾਕੇ ਵੱਡੇ ਕਰ ਗਈਆਂ। ਵੈਰੀ ਦੇਵਣ ਲਾਲਚ ਆਪਣੇ ਤਖਤਾਂ ਤਾਜਾਂ ਦੇ, ਵੈਰੀ ਦੇਵਣ ਲਾਲਚ ਆਪਣੇ ਤਖਤਾਂ ਤਾਜਾਂ ਦੇ, ਦੇਣ ਧੀਆਂ ਦੇ ਡੋਲੇ ਮਾਲਕ ਬਣ ਜਾਓ ਰਾਜਾਂ ਦੇ। ਦਿੱਤਾ ਤੋੜ ਜਵਾਬ ਸੀ, ਸੂਬੇ ਦੀਆਂ ਸੱਧਰਾਂ ਸੜ ਗਈਆਂ, ਨਿੱਕੀਆਂ ਨਿੱਕੀਆਂ ਜਿੰਦਾਂ ਸਾਕੇ ਵੱਡੇ ਕਰ ਗਈਆਂ। ਕਾਜੀ ਨੇ ਸੀ ਫਤਵਾ ਫਿਰ ਮੌਤ ਦਾ ਲਾ ਦਿੱਤਾ, ਕਾਜੀ ਨੇ ਸੀ ਫਤਵਾ ਫਿਰ ਮੌਤ ਦਾ ਲਾ ਦਿੱਤਾ, ਕੰਧਾਂ ਦੇ ਵਿੱਚ ਚਿਣ ਦਿਓ ਸੂਬੇ ਆਖ ਸੁਣਾ ਦਿੱਤਾ। ਈਨ ਨਾ ਈਨ ਨਾ ਮੰਨੀ ਵਿੱਚ ਨੀਹਾਂ ਦੇ ਜਾ ਕੇ ਖੜ੍ਹ ਗਈਆਂ, ਨਿੱਕੀਆਂ ਨਿੱਕੀਆਂ ਜਿੰਦਾਂ ਸਾਕੇ ਵੱਡੇ ਕਰ ਗਈਆਂ। ਪਾਣੀ ਦੀ ਥਾਂ ਨੀਹਾਂ ਦੇ ਵਿੱਚ ਖੂਨ ਵਹਾਇਆ ਏ, ਪਾਣੀ ਦੀ ਥਾਂ ਨੀਹਾਂ ਵਿੱਚ ਖੂਨ ਵਹਾਇਆ ਏ, ਸਿੱਖੀ ਮਹਿਲ ਉਸਾਰਿਆ ਮਿੱਝ ਦਾ ਗਾਰਾ ਲਾਇਆ ਏ, ਸਿੱਖੀ ਮਹਿਲ ਉਸਾਰਿਆ ਮਿੱਝ ਦਾ ਗਾਰਾ ਲਾਇਆ ਏ, ਕਿਲ੍ਹਾ ਹੰਕਾਰ ਦਾ ਢਾਇਆ ਐਸੇ ਵਾਕੇ ਕਰ ਗਈਆਂ, ਨਿੱਕੀਆਂ ਨਿੱਕੀਆਂ ਜਿੰਦਾਂ ਸਾਕੇ ਵੱਡੇ ਕਰ ਗਈਆਂ।
ਸਿੱਖੀ ਸਿਦਕ ਨਿਭਾ ਗਏ ਅੰਮ੍ਰਿਤ ਪੀ ਕੇ ਬਾਟੇ ਦਾ, ਸਿੱਖੀ ਸਿਦਕ ਨਿਭਾ ਗਏ ਅੰਮ੍ਰਿਤ ਪੀ ਕੇ ਬਾਟੇ ਦਾ, ਲਾੜੀ ਮੌਤ ਵਿਆਹੀ ਸੌਦਾ ਕੀਤਾ ਨਾ ਘਾਟੇ ਦਾ। ਕੰਘਾਂ ਪੰਥ ਦੀ ਖਾਤਰ ਤਸੀਹੇ ਲੱਖ ਜਰ ਗਈਆਂ, ਕੰਘਾਂ ਪੰਥ ਦੀ ਖਾਤਰ ਲੱਖ ਤਸੀਹੇ ਜਰ ਗਈਆਂ, ਨਿੱਕੀਆਂ ਨਿੱਕੀਆਂ ਜਿੰਦਾਂ ਸਾਕੇ ਵੱਡੇ ਕਰ ਗਈਆਂ। ਅਖੀਰਲਾ ਬੰਦ ਹੈ ਜੀ। ਸਰਹੰਦ ਦੀ ਇਹ ਸਰਜ਼ਮੀਂ ਇੱਕ ਗੱਲ ਕਹਿੰਦੀ ਰਵੇਗੀ, ਸਰਹੰਦ ਦੀ ਇਹ ਸਰਜ਼ਮੀਂ ਇੱਕ ਗੱਲ ਕਹਿੰਦੀ ਰਵੇਗੀ, ਅਣਖ ਗੈਰਤ ਦੀ ਗੰਗਾ ਇੱਥੇ ਵਹਿੰਦੀ ਰਵੇਗੀ, ਅਣਖ ਗੈਰਤ ਦੀ ਗੰਗਾ ਇੱਥੇ ਵਹਿੰਦੀ ਰਵੇਗੀ। ਦਰਸ਼ਨ ਕਰ ਦੀਵਾਰ ਦੇ ਕਈ ਰੂਹਾਂ ਤਰ ਗਈਆਂ, ਨਿੱਕੀਆਂ ਨਿੱਕੀਆਂ ਜਿੰਦਾਂ ਸਾਕੇ ਵੱਡੇ ਕਰ ਗਈਆਂ, ਨਿੱਕੀਆਂ ਨਿੱਕੀਆਂ ਜਿੰਦਾਂ ਸਾਕੇ ਵੱਡੇ ਕਰ ਗਈਆਂ। ਕੋਈ ਗਲਤ ਸ਼ਬਦ ਨਿਕਲ ਗਿਆ ਹੋਵੇ, ਖਿਮਾ ਦਾ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।